ਅਸੀਂ ਉਹਨਾਂ ਦੇ ਚੇਲੇ ਆਂ ਜਿਨ੍ਹਾਂ ਨੇ ਤਖਤ ਉੱਤੇ ਥੁੱਕਿਆ ਨਹੀਂ। ਅਸੀਂ ਉਹਨਾਂ ਦੇ ਚੇਲੇ ਆਂ, ਕਹਿੰਦਾ ਜਿਹੜਾ ਉਮਰ ਭਰ ਮੇਲਾ ਮੁੱਕਿਆ ਨਹੀਂ। ਮੋਦੀ ਦਾ ਝੂਠ ਬੋਲਣ ਤੇ ਹੈ, ਝੂਠ ਤਾਂ ਸਾਤੇ ਬੁਲਾ ਲਾ ਉਹਦੇ ਵਾਲਾ ਤਾਂ। ਮੈਂ ਜਦ ਪਰਸੋਂ ਤੁਰਿਆ, ਮੈਂ ਪੁੱਤ ਮੈਂ ਚੱਲਿਆ ਅੰਦੋਲਨ ਤੇ, ਕਹਿੰਦਾ ਜਾਂ ਤਾਂ ਸ਼ਹੀਦੀ ਪਾ ਕੇ ਆਈ ਜਾਂ ਜਿੱਤ ਕੇ ਆਈ।
ਇਹ 7 ਸਾਲ ਦਾ ਜਵਾਕ ਕਹਿੰਦਾ।
ਹਾਂਜੀ, ਕਹਿੰਦਾ ਜੇ ਤੂੰ ਸ਼ਹੀਦ ਹੋ ਗਿਆ ਮੈਂ ਝੰਡਾ ਚੱਕ ਕੇ ਜਾਊਂਗਾ। ਸਾਡੇ ਤਾਂ ਬੱਚਿਆਂ 'ਚ ਇੰਨਾ ਜੋਸ਼ ਹੈ। ਸਾਡਾ ਤਾਂ ਜਿਹੜਾ ਜ਼ੁਲਮ ਕਰਦਾ ਉਹਦੇ ਨਾਲ ਵੈਰ ਹੈ, ਮੋਦੀ ਨਾਲ ਵੀ ਸਾਡਾ ਕੀ ਰਲਿਆ, ਪਰ ਮੋਦੀ ਜ਼ੁਲਮ ਕਰ ਰਿਹਾ ਹੈ।
ਕਿਸਾਨ ਅੰਦੋਲਨ ਚੱਲਦਾ ਪਿਆ ਹੈ ਤੇ ਅੰਦੋਲਨ ਦੇ ਵਿੱਚ ਹੋਸ਼ ਦੇ ਨਾਲ ਨਾਲ ਜੋਸ਼ ਦੀ ਬਹੁਤ ਲੋੜ ਹੈ। ਜੋਸ਼ ਜਿੰਨਾ ਜਿੰਨਾ ਨੌਜਵਾਨਾਂ 'ਚ ਭਰਿਆ ਪਿਆ, ਸ਼ਾਇਦ ਉਸ ਤੋਂ ਜ਼ਿਆਦਾ ਜ਼ਿਆਦਾ ਬਜ਼ੁਰਗਾਂ ਦੇ ਵਿੱਚ ਇਸ ਵੇਲੇ ਹੋਸ਼ ਤੇ ਜੋਸ਼ ਮੌਜੂਦ ਹੈ, ਜਿਸ ਦੀ ਇੱਕ ਇੱਕ ਮਿਸਾਲ ਇੱਥੇ ਸਾਨੂੰ ਬਜ਼ੁਰਗ ਇੱਕ ਮਿਲੇ ਨੇ। ਬਾਬਾ ਜੀ, ਸਾਫ਼ ਮਿਸਾਲ ਉਸ ਦੀ ਨਜ਼ਰ ਆ ਰਹੇ ਨੇ। ਬਾਬਾ ਜੀ, ਪੂਰਾ ਪੂਰਾ ਜੋਸ਼ ਭਰਿਆ ਪਿਆ ਅੰਦੋਲਨ ਨੂੰ ਲੈ ਕੇ?
ਹਾਂਜੀ, ਹਾਂਜੀ।
ਪੂਰਾ ਜੋਸ਼ ਹੈ?
ਹਾਂਜੀ, ਹਾਂਜੀ, ਪੂਰਾ ਜੋਸ਼ ਹੈ।
ਤੁਸੀਂ ਇੱਕ ਵਾਰ ਸੁਣਾਉਂਦੇ ਸੀਗੇ ਮੈਨੂੰ, ਕਹਿੰਦਾ ਪਹਿਲਾਂ ਉਹ ਵਾਰ ਸੁਣਾ ਦਿਓ।
ਅੱਛਾ, ਠੀਕ ਹੈ ਜੀ।
ਚਲੋ।
ਗੁਰੂ ਘਰ ਦੀ ਹੋਈ ਨਰਾਦਰੀ, ਕਿਸੇ ਦਿੱਤੀ ਖਬਰ ਸੁਣਾ। ਉਹ ਸੁਣ ਬਾਬਾ ਦੀਪ ਸਿੰਘ ਦੇ ਗਿਆ ਖੂਨ ਅੱਖਾਂ ਵਿੱਚ ਆ, ਉਹਦੀ ਮੁੱਠੀ ਗਈ ਤਲਵਾਰ ਤੇ ਗਈ ਲਾਲੀ ਮੁਖ ਤੇ ਛਾ, ਦੋਨੋਂ ਡੋਲੇ ਥਰ ਥਰ ਕੰਬ ਗਏ, ਗਿਆ ਸੂਰਮਾ ਗੁੱਸਾ ਖਾ। ਉਹ ਸਿੰਘ ਸੂਰਮੇ ਇਕੱਠੇ ਕਰਕੇ ਦਿੱਤੀ ਬਾਬੇ ਖਬਰ ਸੁਣਾ, ਅੱਜ ਹਰੀ ਮੰਦਰ ਦੀ ਧੂਰਕਾ ਬੇਅਬਦੀ ਕੀਤੀ ਆ, ਹੈ ਜਿਉਣਾ ਕਾਹਦਾ ਆਪਣਾ, ਗਿਆ ਵੈਰੀ ਭਾਜੀ ਪਾ। ਉਹ ਸਿੰਘੋ ਅੱਜ ਸ਼ਹੀਦੀਆਂ ਪਾ ਕੇ ਲਓ ਆਪਣਾ ਧਰਮ ਬਚਾ। ਸਿੰਘ ਸੁਣ ਕੇ ਨਾਲ ਹੀ ਜੋਸ਼ ਦੇ ਹੋ ਗਏ ਆਪ ਤੋਂ ਬਾਹਰ, ਗੁਰੂ ਘਰ ਅਰਦਾਸਾਂ ਸੋਧਿਆ, ਅੱਜ ਪੱਤ ਰੱਖ ਲਈ ਨਿਰੰਕਾਰ। ਬਾਬਾ ਦੀਪ ਸਿੰਘ ਨੇ ਆਖਿਆ, ਦਮ ਤੋੜਾਂ ਜਾ ਦਰਬਾਰ। ਵਿੱਚ ਮੈਦਾਨ ਜੰਗ ਦੇ ਜੀ ਫੌਜਾਂ ਡਟ ਗਈਆਂ ਆਣ, ਲੋਹੇ ਸੰਗ ਲੋਹਾ ਟੱਕਰੇ, ਸੁਣ ਖੜਕਾ ਚਿੱਤ ਘਬਰਾਣ, ਅੰਬਰਾਂ ਨੂੰ ਧੂੜਾਂ ਉੱਡੀਆਂ, ਹੋ ਧਰਤੀ ਲਹੂ ਲੁਹਾਨ। ਉਹ ਸੀਸ ਬਾਬੇ ਦਾ ਸੀ ਲੱਥਿਆ, ਫਿਰ ਚੱਬੇ ਦੇ ਕੋਲਿਆ। ਇੱਕ ਸਿੰਘ ਨੇ ਆਖਿਆ, ਇਹ ਭਾਣਾ ਕੀ ਵਰਤਿਆ, ਇੱਥੋਂ ਅੰਮ੍ਰਿਤਸਰ ਤਾਂ ਹੈ ਜੇ ਪੂਰੇ 4 ਕੋ ਮੀਲ ਰਿਹਾ। ਉਹ ਗੱਲ ਸੁਣ ਕੇ ਬਾਬੇ ਸਿੰਘ ਦੀ ਲਿਆ ਤਲੀ ਤੇ ਸੀਸ ਟਿਕਾ, ਖਾਲੀ ਧੜ ਸੀ ਲੜਦੇ ਜਾਂਦੇ ਤੱਕ ਤੁਰਤ ਗਏ ਘਬਰਾ। ਉਹ ਰਾਮ ਸਰ ਕੋਲੋਂ ਪਹੁੰਚ ਕੇ ਸੀਸ ਸੁੱਟਿਆ ਉਹਨਾਂ ਵਗਾ, ਰਾਮ ਸਰ ਕੋਲੋਂ ਪਹੁੰਚ ਕੇ ਸੀਸ ਸੁੱਟਿਆ ਉਹਨਾਂ ਵਗਾ। ਦੇਵ ਦੱਸੇ ਤਰੀਕੇ ਵਾਲੜਾ ਡਿੱਗਿਆ ਵਿਸ਼ਵਕਰਮਾ ਜਾ, ਦੇਵ ਦੱਸੇ ਇੱਕ ਤਰੀਕੇ ਵਾਲੜਾ ਡਿੱਗਿਆ ਵਿਸ਼ਵਕਰਮਾ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਬਾ ਜੀ, ਉਸ ਵੇਲੇ ਤਾਂ ਚਲੋ ਮੰਨਦੇ ਆ ਕਿ ਤਲਵਾਰਾਂ ਦੇ ਖੜਕ ਦੇ ਨਾਲ ਦਿਲ ਕੰਬਦਾ ਸੀ, ਪਰ ਹੁਣ ਮਗਰੇ ਜਿੰਨੇ ਬੰਬ ਫਟਦੇ ਪਏ ਨੇ, ਧਮਾਕੇ ਹੋ ਰਹੇ ਨੇ, ਹੁਣ ਤਾਂ ਧਮਾਕਿਆਂ ਨਾਲ ਦਿਲ ਕੰਬਦਾ?
ਨਹੀਂ, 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 ਸਾਡਾ ਨਹੀਂ ਕੰਬਦਾ ਜੀ।
ਨਹੀਂ ਕੰਬਦਾ?
ਬਿਲਕੁਲ ਨਹੀਂ ਕੰਬਦਾ।
ਇੱਕ ਮਿੰਟ, ਇੱਕ ਮਿੰਟ।
ਨਾਨਕਾ ਇੱਕ ਵਾਰੀ ਗੇੜਾ ਲਾ, ਨਾਨਕਾ ਇੱਕ ਵਾਰੀ ਗੇੜਾ ਲਾ, ਕੈਰੋਂ ਬਾਦਸ਼ਾਹ ਮੁੜ ਕੇ ਗਿਆ, ਨਾ ਮੋਦੀ ਲਿਆ ਰਖਾ, ਨਾ ਮੋਦੀ ਲਿਆ ਰਖਾ। 40 ਗੰਜ ਹੈ ਮਾਇਆ ਜੋੜੀ, ਅਜੇ ਵੀ ਸਬਰ ਨਾ ਆਇਆ, ਉਹ ਕਬਰਾਂ ਰਿਹਾ ਪਟਾ, ਉਹ ਕਬਰਾਂ ਰਿਹਾ ਪਟਾ। ਕੱਢ ਕੱਢ ਕੇ ਮੂੰਹ ਵਿੱਚੋਂ ਰੁਪਈਏ ਢੇਰ ਲਿਆ ਲਗਾ, ਢੇਰ ਲਿਆ ਲਗਾ। ਉਹ ਨਾਨਕਾ ਇੱਕ ਵਾਰੀ ਗੇੜਾ ਲਾ, ਪਰਜਾ ਰਹੇ ਕਰ ਲਾ, ਨਾਨਕਾ ਪਰਜਾ ਰਹੇ ਕਰ ਲਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਕੰਬਦਾ ਨਹੀਂ ਜੀ ਕਰਾਂ?
ਹਾਂਜੀ,
ਕੰਬਦਾ ਨਹੀਂ ਜੀ ਕਰਾਂ ਤਲਵਾਰਾਂ ਵੇਖ ਕੇ? ਕਹਿੰਦੇ ਤਲਵਾਰਾਂ ਦੇ ਖੜਾਕ ਨਾਲ ਜੀ ਕੰਬਦਾ ਸੀ, ਇਹ ਤੇ ਧਮਾਕੇ ਹੋਈ ਜਾਂਦੇ ਆ।
ਨਾ ਨਾ, ਕੰਬਦਾ ਕਾਹਨੂੰ ਹੈ, ਜੋਸ਼ ਭਰਦਾ ਸਗੋਂ, ਚਾਅ ਚਾਅ ਚੜਦਾ, ਚਾਅ
ਜੋਸ਼ ਭਰਦਾ।
ਉਹ ਬਾਜ ਤਾਂ ਕੁਦਰਤ ਦੀ ਆ ਜੀ।
ਹਾਂ।
ਚਾਅ ਚੜਦਾ ਜੀ।
ਇਹ ਅਸੀਂ ਉਹਨਾਂ ਦੇ ਚੇਲਿਆਂ ਜਿਨ੍ਹਾਂ ਨੇ ਤਖਤ ਉੱਤੇ ਥੁੱਕਿਆ ਨਹੀਂ, ਅਸੀਂ ਉਹਨਾਂ ਦੇ ਚੇਲਿਆਂ, ਕਹਿੰਦਾ ਜਿਹੜਾ ਉਮਰ ਮਰ ਮੇਲਾ ਮੁੱਕਿਆ ਨਹੀਂ, ਅਸੀਂ ਤਾਂ ਉਹਨਾਂ ਦੇ ਵਾਰਸਾਂ ਗੁਰੂਆਂ ਦੇ। ਗੁਰੂ ਦਸ਼ਮੇਸ਼ ਪਿਤਾ ਜੀ ਦੁਨੀਆ ਦੇ ਬੱਲੀ, ਭਗਤਾਂ ਦੀ ਕਰਨ ਸਹਾਇਤਾ, ਔਰੰਗਜ਼ੇਬ ਸਾਹਿਬ ਦੇ ਦੰਦ ਭੰਨੇ, ਸਿਰ ਤੇ ਨੇਕ ਘੱਟ ਸੁਹਾਰੇ, ਰੁੜਦੀ ਜਾਂਦੀ ਹਿੰਦ ਬਚਾਲੀ ਦੇ ਕੇ ਭੈਣ ਦੁਲਾਰੇ, ਛੱਜੂ ਸਿੰਘ ਸਿਮਰਦਾ ਤੈਨੂੰ ਖੜ ਕੇ ਹਿੰਦ ਕਿਨਾਰੇ, ਗੁਰੂ ਦਸ਼ਮੇਸ਼ ਬਿਨਾ ਕਿਹੜਾ ਪਾਰ ਉਤਾਰੇ, ਗੁਰੂ ਦਸ਼ਮੇਸ਼ ਬਿਨਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੋਦੀ ਦਾ ਝੂਠ ਬੋਲਣ ਤੇ ਹੈ, ਝੂਠ ਤਾਂ ਸਾਤੇ ਬੁਲਾ ਲਾਉਂਦੇ ਵਾਲਾ ਤਾਂ ਕਹਿੰਦਾ ਕੀੜੀ ਚੱਲੀ ਸਹੁਰਿਆਂ ਨੂੰ 100 ਮੁਣ ਸੁਰਮਾ ਪਾ ਕੇ, ਹਾਥੀ ਚੱਲ ਹਾਥੀ ਉਸਨੇ ਗੋਦੀ ਚੱਕਿਆ, ਬੋਤਾ ਹੱਥ ਲਮਕਾ ਕੇ, ਰੋੜੇ ਵਾਲੇ ਰੇਲ ਖੜ ਗਈ, ਰੀੜ ਕੀੜੀ ਖਿੱਚ ਲਿਆਈ ਕੇਟੀ ਪੇਟੀ ਲਾ ਕੇ, ਇੱਕ ਖੂਹ ਦਾਰੂ ਦਾ ਪੀ ਗਈ ਭੈਣ ਮੂੰਹ ਲਾ ਕੇ, ਜੇ ਮੇਰਾ ਸੱਚ ਨਹੀਂ ਆਉਂਦਾ ਆਪ ਦੇਖ ਲਓ ਦੁੱਧ ਨੂੰ ਜਮਾ ਕੇ, ਟੋਬੇ ਨੂੰ ਅੱਗ ਲੱਗੀ ਡੱਡੀ ਨਿਕਲੀ ਦਹਾਈਆਂ ਪਾ ਕੇ, ਕੱਛੂ ਨੇ ਘੜਾ ਚੱਕ ਲਿਆ ਆਉਂਦਾ ਅੱਗ ਬੁਝਾ ਕੇ।
ਬਾਬਾ ਜੀ, ਲਗਾਤਾਰ ਮਾਹੌਲ ਤਣਾਅਪੂਰਵਕ ਹੈ, ਪਰ ਕਲਾਂ ਜਿਹੜੀਆਂ ਨੇ ਢਹਿੰਦੀਆਂ ਨਹੀਂ, ਚੜ੍ਹਦੀ ਕਲਾ ਆ।
ਉਹ ਸਾਡੀ ਤਾਂ ਚੜ੍ਹਦੀ ਕਲਾ, ਸਾਡੇ ਤਾਂ ਮੇਰੇ ਪੋਤੇ ਨੇ ਨਾ 7 ਸਾਲ ਦਾ, ਤਾਂ ਹੁਣ 7 ਸਾਲ ਦਾ। ਮੈਂ ਜਦ ਪਰਸੋਂ ਤੁਰਿਆ, ਮੈਂ ਪੁੱਤ ਮੈਂ ਚੱਲਿਆ ਡੋਲਣ ਤੇ, ਕਹਿੰਦਾ ਜਾਂ ਤਾਂ ਸ਼ਹੀਦੀ ਪਾ ਕੇ ਆਈ ਜਾਂ ਜਿੱਤ ਕੇ ਆਈ।
ਇਹ 7 ਸਾਲ ਦਾ ਜਵਾਕ ਕਹਿੰਦਾ।
ਹਾਂ ਜੀ ਹਾਂ, ਜੇ ਕਹਿੰਦਾ ਇੱਕ ਰਿਆ ਅਸੀਂ ਰੋਟੀ ਨਹੀਂ ਤੈਨੂੰ ਦੇਣੀ, ਫਿਰ ਤੇਰੇ ਹਾਰ ਪੈਣਗੇ, ਤੈਨੂੰ ਅਸੀਂ ਪਾਰਕਾਂ 'ਚ ਬਿਠਾਵਾਂਗੇ ਜੇ ਤੂੰ ਮਤਲਬ ਜਿੱਤ ਕੇ ਆਇਆ, ਜੇ ਇੱਕ ਰੇ ਜਿਉਂਦਾ ਆ ਗਿਆ ਫਿਰ ਕੀ ਫਾਇਦਾ? ਕਹਿੰਦਾ ਜੇ ਤੂੰ ਸ਼ਹੀਦ ਹੋ ਗਿਆ ਮੈਂ ਝੰਡਾ ਚੱਕ ਕੇ ਜਾਊਂਗਾ। ਸਾਡੇ ਤਾਂ ਬੱਚਿਆਂ 'ਚ ਇੰਨਾ ਜੋਸ਼ ਹੈ ਯਾਰ।
ਉਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਨੇ, ਗੁਰੂ ਗੋਬਿੰਦ ਸਿੰਘ ਦੇ ਪੁੱਤ ਨੇ, ਹਾਂ, ਛੱਡਣਗੇ ਜੈਕਾਰੇ ਇਸ ਤਰ੍ਹਾਂ ਹੀ ਕਰਦੇ ਰਹਿਣਗੇ।
ਇਹ ਉਹ ਅੰਮ੍ਰਿਤ ਹੈ, ਜਦ ਸਮੁੰਦਰ ਰਿੜਕਿਆ ਤੀ ਨਾ, ਅੰਮ੍ਰਿਤ ਕੱਢਿਆ ਤੀ ਦੇਵਤਿਆਂ ਵਾਸਤੇ, ਉਹ ਰਾਖਸ਼ਾਂ ਨੂੰ ਪਿਆਇਆ ਗਿਆ। ਦੋ ਰਾਖਸ਼ਾਂ ਨੂੰ ਪਿਆਇਆ ਤਾਂ ਜਿਉਂ ਜਿਉਂ ਉਹਨਾਂ ਨੂੰ ਵੱਢਦੇ ਤੇ ਨਾ ਓਨੇ ਹੀ ਵੱਧਦੇ ਤੇ। ਇਹ ਤਾਂ ਜਿਹੜਾ ਸਾਡੇ ਗੁਰੂ ਨੇ ਅੰਮ੍ਰਿਤ ਛਕਾਤਾ ਨਾ ਸਾਨੂੰ, ਇਹ ਤਾਂ ਜੇ ਤੁਸੀਂ ਹੁਣ ਦੇਖਿਆ ਨਹੀਂ, ਜਾਂ ਗੋਲਾ ਪੈਂਦਾ ਇੱਧਰੋਂ ਇੱਧਰ ਨੂੰ ਭੱਜਦੇ ਨੇ, ਭੱਜਣਾ ਇੱਧਰ ਨੂੰ ਚਾਹੀਦਾ ਵੀ ਆ ਗਈ ਗੋਲੀ, ਪਰ ਉਹ ਇੱਧਰ ਨੂੰ ਭੱਜਦੇ ਨੇ ਗੋਲੀ ਕੰਨੀ ਨੂੰ। ਇਹ ਉਹ ਪੰਜਾਬ ਹੈ, ਚਾਹੇ ਇਹਨਾਂ ਨੇ ਤੋੜਤਾ ਮਰੋੜਤਾ, ਇਹਨਾਂ ਦੀ ਸਿਆਸਤੀ ਕੰਜਰਾਂ ਦੀ ਵੀ ਅਸੀਂ 60% ਪਹਿਲਾਂ ਪਾਕਿਸਤਾਨ ਛੱਡਿਆ ਕਿ ਉਹ ਛੋਟਾ ਤਾ, ਫਿਰ ਇਹਨਾਂ ਨੇ ਆਪਣੇ ਵਾਲਿਆਂ ਨੇ, ਸਾਡੇ ਵਿਚਲਿਆਂ ਨੇ ਆਪਣੀਆਂ ਕੁਰਸੀਆਂ ਦੀ ਮਾਰ ਸਾਡੇ ਪੰਜਾਬ ਨੂੰ ਖਤਮ ਕਰ ਰਹੇ ਨੇ। ਸਾਡੇ ਪੰਜਾਬ ਤੋਂ ਡਰ ਹੈ ਇਹਨਾਂ ਨੂੰ ਅਜੇ ਵੀ। ਛੋਟਾ ਰਹਿ ਗਿਆ ਪਰ ਅਜੇ ਵੀ ਪੰਜਾਬ ਤੇ ਖਤਰਾ ਬਹੁਤ ਹੈ।
ਕਿਹਨਾਂ ਦੀ ਗੱਲ ਕਰਦੇ ਬਾਬਾ ਜੀ, ਇਹ ਵੀ ਦੱਸ ਦਿਓ ਕਿ ਆਪਣੇ ਕਿਹੜੇ ਆ?
ਆਪਣੇ ਸਾਰੇ ਨੇ, ਸਾਰੇ ਆ ਕੇ ਜਿਹੜੇ ਕੁਰਸੀਆਂ ਦੇ ਮਾਰੇ ਤੇ ਤੁਹਾਨੂੰ ਪਤਾ ਹੀ ਹੈ ਜਿਹਦਾ ਮਰਜ਼ੀ ਆ। ਸਾਡਾ ਤਾਂ ਦੇਖੋ ਕਿਸੇ ਨਾਲ ਵੈਰ ਨਹੀਂ, ਕਿਸੇ ਨਾਲ ਵਿਰੋਧ ਨਹੀਂ, ਸਾਡਾ ਤਾਂ ਜ਼ੁਲਮ ਨਾਲ ਟੱਕਰਾ ਹੈ। ਸਾਡੇ ਗੁਰੂਆਂ ਦਾ ਵੀ ਜ਼ੁਲਮ ਨਾਲ ਟੱਕਰਾ ਤਾਂ ਨਾ ਤਾਂ ਉਹਨਾਂ ਦਾ ਮੁਸਲਮਾਨ ਨਾਲ ਵੈਰ ਤਾ, ਨਾ ਉਹਨਾਂ ਦਾ ਹਿੰਦੂ ਨਾਲ ਵੈਰ ਤਾ, ਉਹਨਾਂ ਦਾ ਕਿਸੇ ਨਾਲ ਵੈਰ ਨਹੀਂ ਤਾ, ਜ਼ੁਲਮ ਨਾਲ ਵੈਰ ਤੀ।
ਜ਼ੁਲਮ ਨਾਲ, ਜ਼ੁਲਮ ਨਾਲ।
ਸਾਡਾ ਤਾਂ ਜਿਹੜਾ ਜ਼ੁਲਮ ਕਰਦਾ ਉਹਦੇ ਨਾਲ ਵੈਰ ਹੈ। ਮੋਦੀ ਨਾਲ ਵੀ ਸਾਡਾ ਕੀ ਰਲਿਆ, ਪਰ ਮੋਦੀ ਜ਼ੁਲਮ ਕਰ ਰਿਹਾ ਹੈ। ਪਾਪੀਆ ਔਰੰਗਜ਼ੇਬ ਜੰਮਿਆ। ਪਹਿਲਾਂ ਜਿਹੜਾ ਮੁਸਲਮਾਨ ਔਰੰਗਜ਼ੇਬ ਤਾਂ ਨਾ, ਉਹ ਮੁਸਲਮਾਨੀ ਬਣਾਉਂਦਾ ਤਾਂ, ਅੱਜ ਇਹ ਕਹਿੰਦਾ ਕੱਲਾ ਹਿੰਦੂ ਹੀ ਚਾਹੀਦਾ, ਹਿੰਦੁਸਤਾਨ ਹੈ ਹਿੰਦੂ ਹੀ ਚਾਹੀਦਾ। ਨਹੀਂ, ਸਾਡੇ ਮੁਲਕ ਦੇ ਵਿੱਚ ਸਾਰੇ ਨੇ, ਸਾਰਿਆਂ ਨੇ ਜੰਗ ਲੜਿਆ। 75 ਕੁਰਬਾਨੀਆਂ ਪੰਜਾਬ ਨੇ ਕਰੀਆਂ, 19 ਕੁਰਬਾਨੀਆਂ ਬੰਗਾਲ ਨੇ ਕਰੀਆਂ। ਇਹ ਜਿਹੜੇ ਕੰਜਰ ਦੇ ਪੁੱਤਰ ਰਾਜ ਕਰ ਰਹੇ ਨੇ, ਇਹਨਾਂ ਨੇ ਤਾਂ ਛੀਏ ਕਰੀਆਂ ਨੇ ਯਾਰ। ਸਾਡੇ 'ਚ ਜਾਣੀ ਕਿ ਜਿਹੜੀ ਇੰਨੀ ਕੁ ਹੈ ਵੀ ਮਾਰ ਕੇ ਅਸੀਂ ਆਪ ਨਹੀਂ ਖਾਂਦੇ, ਕਹਿੰਦਾ ਲੈ ਤੁਸੀਂ ਉਹ ਖਾ ਲਓ।
ਅਰੇ ਬਾਬਾ ਜੀ, ਚਲੋ ਇਹ ਸਿਆਸੀ ਗੱਲ ਹੈ, ਇੱਕ ਹੋਰ ਨਿੱਜੀ ਗੱਲ ਤੁਹਾਨੂੰ ਪੁੱਛਣੀ ਹੈ ਮੈਂ। ਤੁਹਾਡਾ ਜੋਸ਼ ਦੇਖਿਆ, ਤੁਹਾਡੀਆਂ ਵਾਰਾਂ ਸੁਣੀਆਂ, ਤੁਹਾਡੇ ਮਿੱਤਰ ਦੀਆਂ ਵਾਰਾਂ ਸੁਣੀਆਂ, ਪਰ ਇੱਕ ਗੱਲ ਹੈ, ਕਹਿੰਦੇ ਜਦੋਂ ਬੰਦਾ ਬਜ਼ੁਰਗ ਹੁੰਦਾ ਆ, ਜਦੋਂ ਢਲਦੀ ਹੈ ਉਮਰ, ਕਹਿੰਦੇ ਉਸ ਵੇਲੇ ਬੰਦਾ ਨਾ ਹੌਲਾ ਹੁੰਦਾ ਜਾਂਦਾ, ਪਰ ਇੱਥੇ ਤਾਂ ਮੈਨੂੰ ਹੋਰ ਹੀ ਰੰਗ ਦੀ।
ਉਹ ਨਹੀਂ ਨਹੀਂ, ਹੌਲਾ ਨਹੀਂ ਹੁੰਦਾ। ਉਹ ਇੱਕ ਗਾਣਾ ਨਹੀਂ ਆਇਆ ਕਹਿੰਦਾ ਅੱਧਾ ਥਾਲਾ ਖਾਲੀ ਜਦੋਂ ਪੱਟ ਦੂੰ ਚੁਗਾਠ ਨੂੰ। ਅਸੀਂ ਤਾਂ ਚੁਗਾਠ ਪੱਟਣ ਵਾਲੇ ਇਹਨਾਂ ਦੀਆਂ ਚੁਗਾਠਾਂ ਪੱਟ ਤਾਂ ਰਿਹਾ ਸੀ।
ਸਾਡੇ ਗੁਰੂ ਹੌਸਲਾ ਬੁਲੰਦ ਕਰ ਗਏ ਨੇ ਸਾਡੇ ਹੌਸਲੇ ਬੁਲੰਦ ਨੇ ਸਾਡੇ ਹੌਸਲੇ ਬੁਲੰਦ ਨੇ।
ਸਾਡੇ ਗੁਰਾਂ ਨੇ, ਸਾਡੇ ਗੁਰੂ ਕੋਈ ਬੁੜਾ ਹੋਇਆ ਹੀ ਨਹੀਂ, ਨਾ ਅਸੀਂ ਬੁੜੇ ਹੋਏ ਆ ਨਾ ਹੋਣਾ।
ਚੜ੍ਹਦੀ ਕਲਾ।
ਹਾਂ, ਚੜ੍ਹਦੀ ਕਲਾ ਪ੍ਰਮਾਤਮਾ ਦੀ, ਬਾਪੂ ਦਾ ਹੱਥ ਆ ਉਂਗਲ, ਬੰਦਾ ਬੁੜਾ ਹੀ ਨਹੀਂ ਹੁੰਦਾ।
ਵਾਹ, ਬਹੁਤ ਵਧੀਆ। ਤੇ ਬਿਲਕੁਲ ਜਿਹੜੇ ਬਜ਼ੁਰਗ ਨੇ ਭਾਵੇਂ ਉਹ ਜਵਾਨ ਨੇ, ਜੋਸ਼ ਪੂਰਾ ਭਰਿਆ, ਠਾਠਾ ਮਾਰਦਾ ਆ, ਕਹਿੰਦੇ ਕਿ ਪੂਰਾ ਗੁਰੂ ਦਾ ਹੱਥ ਹੈ ਤੇ ਚੜ੍ਹਦੀਆਂ ਕਲਾਂ ਨੇ। ਖੈਰ, ਆਉਣ ਵਾਲਾ ਸਮਾਂ shambhu border ਤੇ ਕੀ ਲੈ ਕੇ ਆਉਂਦਾ ਹੈ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਇੱਥੇ ਕਿਸਾਨਾਂ ਦੇ ਵਿੱਚ ਜੋਸ਼ ਠਾਠਾ ਮਾਰਦਾ ਦੀਂਹਦਾ ਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi.
Subscribe to One India channel and never miss an update.